YouTube family ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਆਸ ਕਰਦੀ ਕਿ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪ੍ਰਮਾਤਮਾ ਤੰਦਰੁਸਤ ਰੱਖੇ, ਹੱਸਦੇ ਵਸਦੇ ਆਪਣੇ ਪਰਿਵਾਰਾਂ 'ਚ, ਆਪਣੇ ਬੱਚਿਆਂ 'ਚ ਤੁਹਾਨੂੰ ਚੜ੍ਹਦੀ ਕਲਾ ਰੱਖੇ। ਸਤਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਚੌਥੀ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੇ ਤੇ ਕਿਰਪਾ ਬਣਾ ਕੇ ਰੱਖਣ। ਤੇ ਅੱਜ ਦੀ ਖੁਸ਼ਖਬਰੀ ਆ ਜੀ, ਅੱਜ ਹੈਗਾ ਮੇਰੇ ਪ੍ਰਭਜੋਤ ਦਾ ਜਨਮ ਦਿਨ। ਅੱਜ ਪੰਜਵਾਂ ਮਹੀਨਾ, ਸਤਾਰਾਂ ਤਰੀਕ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ ਆ। ਤੇ ਪਰ ਜਦੋਂ ਵੀਡੀਓ ਪਾਈ ਅਸੀਂ ਮਾਂ ਪੁੱਤ ਇਕੱਠੇ ਸੀ ਤੇ ਬੜਾ ਲੋਕਾਂ ਨੇ ਪਿਆਰ ਦਿੱਤਾ ਉਹ ਵੀਡੀਓ ਨੂੰ, ਬਹੁਤ ਲੋਕਾਂ ਨੇ ਵਧਾਈਆਂ ਲਿਖੀਆਂ। ਤੇ ਅੱਜ ਵੀ ਤੁਸੀਂ ਕਮੈਂਟਾਂ ਦੇ ਵਿੱਚ ਮੇਰੇ ਪੁੱਤ ਦੀ ਲੰਮੀ ਜ਼ਿੰਦਗੀ ਵਾਸਤੇ ਅਰਦਾਸ ਬੇਨਤੀ ਵਾਹਿਗੁਰੂ ਅੱਗੇ ਜ਼ਰੂਰ ਕਰਿਓ ਕਿ ਮੇਰੇ ਪੁੱਤ ਨੂੰ ਰੱਬ ਤਰੱਕੀਆਂ ਬਖਸ਼ੇ, ਜ਼ਿੰਦਗੀ 'ਚ ਅੱਗੇ ਵਧਣ ਦਾ ਮੌਕਾ ਦੇਵੇ, ਆਪਦੇ ਨਾਮ ਦੀ ਦਾਤ ਬਖਸ਼ੇ ਵਾਹਿਗੁਰੂ, ਤੇ ਮੇਰਾ ਪੁੱਤ ਰੱਜ ਕੇ ਤਰੱਕੀਆਂ ਕਰੇ, ਵੀ ਜਿੰਨੀਆਂ ਮੁਸ਼ਕਲਾਂ ਮੈਂ ਵੇਖੀਆਂ ਮੇਰੇ ਬੱਚੇ ਇਹਨਾਂ ਮੁਸੀਬਤਾਂ ਦਾ ਸਾਹਮਣਾ ਨਾ ਕਰਨ ਤੇ ਆਪਦੀ ਹੱਸ ਕੇ ਜ਼ਿੰਦਗੀ ਜਿਉਣ। ਤੇ ਮੇਰੀ ਜ਼ਿੰਦਗੀ ਜਿੰਨੀ ਮੈਂ ਆਪਦੇ ਬੱਚਿਆਂ ਦੇ ਨਾਲ ਕੱਟਾਂ ਤੇ ਆਪਦੇ ਬੱਚਿਆਂ ਨਾਲ ਹੱਸ ਖੇਡ ਕੇ ਰਵਾਂ, ਤੇ ਮੇਰੇ ਪੁੱਤਾਂ ਨੂੰ ਵਾਹਿਗੁਰੂ ਤੰਦਰੁਸਤੀ ਦੇਵੇ, ਕਿਉਂਕਿ ਪਹਿਲਾਂ ਆਪਾਂ ਸਭ ਦਾ ਭਲਾ ਮੰਗਦੇ ਤਾਂ ਹੀ ਆਪਦਾ ਭਲਾ ਹੈ, ਤੇ ਪ੍ਰਮਾਤਮਾ ਸਭ ਦਾ ਭਲਾ ਕਰੇ ਤੇ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਨੂੰ ਆਪਣੇ ਆਪਣੇ ਪਰਿਵਾਰਾਂ 'ਚ, ਆਪਣੇ ਬੱਚਿਆਂ ਦੇ ਵਿੱਚ ਹੱਸਦੇ ਖੇਡਦੇ ਵਸਦੇ ਤੇ ਵਧੀਆ ਰੱਖੇ। ਪ੍ਰਮਾਤਮਾ ਕਿਸੇ ਤੇ ਵੀ ਮਾੜਾ ਸਮਾਂ ਨਾ ਲਿਆਵੇ। ਸਤਿਗੁਰੂ ਸੱਚੇ ਪਾਤਸ਼ਾਹ, ਸਤਿਗੁਰੂ ਅੱਗੇ ਮੈਂ ਤਾਂ ਇਹ ਅਰਦਾਸ ਬੇਨਤੀ ਕਰਦੀ ਹਾਂ। ਤੇ ਤੁਸੀਂ ਸਾਰੇ ਜਾਣੇ ਕਮੈਂਟਾਂ ਦੇ ਵਿੱਚ ਜ਼ਰੂਰ ਮੇਰੇ ਪੁੱਤ ਦੀਆਂ ਵਧਾਈਆਂ ਜਨਮ ਦਿਨ ਦੀਆਂ ਜ਼ਰੂਰ ਲਿਖਿਓ। ਤੇ ਵੈਸੇ ਚਲੋ ਗਰੀਬ ਘ ਬੰਦੇ ਦਾ ਤਾਂ ਕਾਹਦਾ ਜਨਮ ਦਿਨ ਹੁੰਦਾ ਹੈ ਨਾ, ਗਰੀਬ ਬੰਦੇ ਲਈ ਤਾਂ ਕੰਮ ਜ਼ਰੂਰੀ ਹੁੰਦਾ ਹੈ। ਤੇ ਆਹ ਜਨਮ ਜੁਰਮ ਦਿਨ ਤਾਂ ਵੈਸੇ ਤਕੜੇ ਲੋਕਾਂ ਦੇ ਹੁੰਦੇ ਆ ਚੋਜ ਹੈ ਨਾ, ਜਿਨ੍ਹਾਂ ਨੇ ਪਹਿਲਾਂ ਹੋਟਲ ਬੁੱਕ ਕਰਾ ਦੇਣੇ ਹੁੰਦੇ ਆ, ਜਿਨ੍ਹਾਂ ਨੇ ਪਹਿਲਾਂ ਮਤਲਬ ਕਿ ਪੈਲਸ ਬੁੱਕ ਕਰਾ ਦੇਣੇ ਹੁੰਦੇ ਆ ਵੀ ਸਾਡੇ ਬੱਚੇ ਦਾ ਜਨਮ ਦਿਨ ਆ। ਤੇ ਗਰੀਬ ਬੰਦਾ ਤਾਂ ਆਪਦੇ ਜਨਮ ਦਿਨ 'ਤੇ ਦੋ ਤਿੰਨ ਸੌ ਦਾ ਕੇਕ ਵੀ ਨਹੀਂ ਲਿਆ ਕੇ ਕੱਟ ਸਕਦਾ, ਕਿਉਂਕਿ ਚਾਹੇ ਤਾਂ ਉਹ ਕੰਮ 'ਤੇ ਹੁੰਦਾ ਤੇ ਜਾਂ ਕਿਸੇ ਹੋਰ ਮਜਬੂਰੀ 'ਚ ਫਸਿਆ ਹੁੰਦਾ। ਤੇ ਹੁਣ ਕੱਲ੍ਹ ਦਾ ਗਿਆ ਹੋਇਆ, ਰਾਤ ਆਉਣਾ ਸੀ ਤੇ ਰਾਤ ਆਇਆ ਨਹੀਂ, ਕਹਿੰਦਾ ਮੰਮੀ ਕਵੇਲਾ ਹੋ ਗਿਆ, ਤੜਕੇ ਆਊਂਗਾ। ਤੇ ਹੁਣ ਵੀ ਸ਼ਾਮ ਤੀਕਰ ਆਊਗਾ, ਦੂਰ ਆ ਕਿਤੇ, ਤੇ ਕਹਿੰਦਾ ਰਾਤ ਨੂੰ ਆਊਂਗਾ। ਜੇ ਰਾਤ ਨੂੰ ਆ ਗਿਆ ਤਾਂ ਕੇਕ ਕੱਟ ਲਾਂਗੇ, ਤੇ ਜੇ ਕਵੇਲਾ ਹੋ ਗਿਆ ਤੇ ਫੇਰ ਕੀ ਕਹਿਣਾ ਵਾ ਹਨਾ, ਮੁੜ ਕੇ ਹਨੇਰੇ ਤਾਂ ਵੀਡੀਓ ਵੀ ਨਹੀਂ ਵਧੀਆ ਬਣਦੀ ਗੀ। ਤੇ ਤਾਂ ਕਰਕੇ ਮੈਂ ਕਹਿੰਦੀ ਤੁਸੀਂ ਸਾਰੇ ਜਣੇ ਜ਼ਰੂਰ ਮੁਬਾਰਕਾਂ ਲਿਖ ਕੇ ਜਾਇਓ ਕਮੈਂਟਾਂ ਦੇ ਵਿੱਚ। ਤੇ ਅੱਜ ਮੈਂ ਦੇਖੂੰਗੀ ਵੀ ਕਿੰਨੇ ਕੁ ਜਾਣੇ ਸਾਨੂੰ ਮਤਲਬ ਕਿ ਸਾਨੂੰ ਤੁਸੀਂ ਸਪੋਰਟ ਕਿੰਨੀ ਕੁ ਕਰਦੇ ਆ, ਤੇ ਕਿੰਨੇ ਕੁ ਜਾਣੇ ਸਾਡੀ ਸਪੋਰਟ ਦੇ ਵਿੱਚ ਖੜ੍ਹੇ ਆ, ਤੇ ਕਿੰਨੇ ਕੁ ਜਾਣੇ ਤੁਸੀਂ ਵਧਾਈਆਂ ਲਿਖਦੇ ਆ। ਤੇ ਜ਼ਰੂਰ ਵਧਾਈਆਂ ਕਮੈਂਟਾਂ ਦੇ ਵਿੱਚ ਲਿਖ ਕੇ ਜਾਇਓ। ਮੈਂ ਸਾਰਿਆਂ ਦੇ ਕਮੈਂਟ ਲਾਇਕ ਕਰੂੰਗੀ, ਜਿੰਨਿਆਂ ਜਾਣਿਆਂ ਨੇ ਵੀ ਵਧਾਈਆਂ ਲਿਖੀਆਂ ਸਾਰਿਆਂ ਦੇ ਕਮੈਂਟ ਲਾਇਕ ਕਰੂੰਗੀ। ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਸਭ ਤੋਂ ਵੱਡੀ ਦੌਲਤ ਤਾਂ ਤੰਦਰੁਸਤੀ ਹੈ, ਮੈਂ ਤਾਂ ਕਹਿੰਦੀ ਤੰਦਰੁਸਤੀ ਦੇਵੇ ਪ੍ਰਮਾਤਮਾ ਹੈ ਨਾ, ਤੇ ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ, ਬਸ ਆਪਦੇ ਨਾਮ ਦੀ ਦਾਤ ਬਖਸ਼ੇ। ਤੇ ਬਾਕੀ ਪਰਮਾਤਮਾ ਲੰਮੀ ਜ਼ਿੰਦਗੀ ਦੇਵੇ, ਆਪਦੀ ਜ਼ਿੰਦਗੀ ਦੇ ਵਿੱਚ ਤਰੱਕੀ ਬਖਸ਼ੇ ਮੇਰੇ ਬੱਚੇ ਨੂੰ। ਬਸ ਮੈਂ ਆਪਦੇ ਪੁੱਤ ਨੂੰ ਇੰਨਾ ਹੀ ਕਹਿਣਾ ਚਾਹੁੰਦੀ ਹਾਂ। ਤੇ ਮੇਰਾ ਬਲੌਗ ਉਹ ਵੀ ਦੇਖੂਗਾ, ਤੇ ਉਹ ਘਰੇ ਹੈ ਨਹੀਂ ਗਾ, ਤੇ ਤੜਕੇ ਮੈਨੂੰ ਦੂਜਾ ਨਹੀਂ ਸੁਬਾਹ ਨੇ ਫੋਨ ਕਰਿਆ ਤੇ ਅਸੀਂ ਗੱਲਬਾਤ ਮਾਂ ਪੁੱਤਾਂ ਨੇ ਕੀਤੀ, ਤੇ ਹੁਣ ਕਹਿੰਦਾ ਸ਼ਾਮ ਤੱਕ ਆ ਜਾਊਂਗਾ, ਜੇ ਆ ਗਿਆ ਤਾਂ ਆਪਾਂ ਜ਼ਰੂਰ ਕੇਕ ਕੱਟਾਂਗੇ। ਤੇ ਬਾਕੀ ਜਿਉਂਦੇ ਵਸਦੇ ਰਹੋ, ਸਪੋਰਟ ਕਰਦੇ ਰਹੋ, ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਰੂਰਤ ਆ। ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਹੱਸਦੇ ਵਸਦੇ ਰਹੋ, ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਮਾਣਦੇ ਰਹੋ।
ਤੇ ਕਿਉਂਕਿ ਜ਼ਿੰਦਗੀ ਦੇ ਵਿੱਚ ਖੁਸ਼ੀ ਆਉਣੀ ਵੀ ਬਹੁਤ ਜ਼ਰੂਰੀ ਆ। ਤੇ ਜੇ ਮਜਬੂਰੀ ਨਾ ਹੁੰਦੀ, ਕੱਲ੍ਹ ਨਾ ਕੰਮ ਤੇ ਜਾਂਦਾ, ਤਾਂ ਅੱਜ ਕੱਟਦੇ ਕੇਕ, ਹਨਾ। ਅੱਗੇ ਜਗਮੀਤ ਦਾ ਕੱਟਿਆ ਹੀ ਸੀ ਆਪਾਂ, ਜਗਮੀਤ ਦਾ ਛੱਬੀ ਤਰੀਕ ਨੂੰ ਜਨਮ ਦਿਨ ਸੀ ਤੇ ਇਹਦਾ ਪੰਜਵੇਂ ਦੀ ਹੈਗਾ ਵਾ ਅੱਜ ਸਤਾਰਾਂ ਤਰੀਕ ਤੇ ਦਿਨ ਸ਼ਨੀਵਾਰ ਆ। ਤੇ ਜਗਮੀਤ ਦਾ ਸੀਗਾ ਤੀਜੇ ਮਹੀਨੇ ਛੱਬੀ ਤਰੀਕ ਦਾ ਜਨਮ ਦਿਨ। ਤੇ ਜਗਮੀਤ ਦੇ ਜਨਮ ਦਿਨ ਤੇ ਆਪਾਂ ਬਲੌਗ ਵੀ ਬਣਾਇਆ ਸੀਗਾ ਤੇ ਕੇਕ ਵੀ ਕੱਟਿਆ ਸੀ। ਤੇ ਅੱਜ ਜੇ ਪ੍ਰਭਜੋਤ ਘਰੇ ਹੁੰਦਾ, ਅੱਜ ਵੀ ਆਪਾਂ ਬਲੌਗ ਵੀ ਬਣਾਉਂਦੇ, ਕੇਕ ਵੀ ਕੱਟਦੇ। ਤੇ ਮੈਂ ਸੋਚਿਆ ਚੱਲ ਤੁਹਾਡੇ ਨਾਲ ਮੈਂ ਇੰਨੀ ਕੁ ਖੁਸ਼ੀ ਸਾਂਝੀ ਕਰ ਲਾਂ ਵੀ ਅੱਜ ਭਾਈ ਜਨਮ ਦਿਨ ਆ, ਤੇ ਜ਼ਰੂਰ ਸਾਰੇ ਜਣੇ ਵਿਸ਼ ਕਰਿਓ ਮੇਰੇ ਪੁੱਤ ਨੂੰ, ਤੇ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਵੀ ਜ਼ਰੂਰ ਕਰਿਓ। ਤੇ ਜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ ਸਾਰਿਆਂ ਦਾ, thank you.